ਇੱਕ ਬੰਦੇ ਨੇ ਅਲੱਗ-ਅਲੱਗ ਬੰਦਿਆਂ ਦੇ ਕਤਲ ਕੀਤੇ। ਸ਼ੁਰੂ ਕਰਦੇ ਹਾਂ ਆਪਾਂ। ਦਿਨ ਹੁੰਦਾ ਅਠਾਰਾਂ ਅਗਸਤ ਦੋ ਹਜ਼ਾਰ ਚੌਵੀ। ਅਨੰਦਪੁਰ ਨੂੰ ਜਾਂਦੇ ਹੋਏ ਰੋਪੜ ਦੇ ਕੋਲ ਇੱਕ ਢਾਬਾ ਪੈਂਦਾ ਹੈ। ਅਠਾਰਾਂ ਤਰੀਕ ਨੂੰ ਉਸ ਢਾਬੇ ਤੋਂ ਉਸ ਢਾਬੇ ਦੇ ਮਾਲਕ ਦੀ ਡੈੱਡ ਬੋਡੀ ਮਿਲਦੀ ਹੈ। ਤਾਂ ਲੋਕ ਉੱਥੋਂ ਦੇ ਜਦੋਂ ਮਿਲਦੀ ਹੈ, ਪੁਲਿਸ ਨੂੰ ਕਾਲ ਕਰਦੇ ਨੇ, ਪੁਲਿਸ ਉੱਥੇ ਆ ਜਾਂਦੀ ਹੈ, ਸਾਰਾ ਕੁਝ ਦੇਖਦੀ ਹੈ ਵੀ ਉਹਦਾ ਕਤਲ ਕਿਵੇਂ ਹੋਇਆ। ਉਹ ਛਾਣਬੀਣ ਕਰਦੇ ਨੇ ਜਦੋਂ, ਬਾਕੀ ਤਾਂ ਬੋਡੀ ਵਗੈਰਾ ਨੂੰ ਪੋਸਟਮਾਰਟਮ ਲਈ ਭੇਜ ਦਿੰਦੇ ਨੇ। ਤਾਂ ਪੁਲਿਸ ਇੱਕ ਚੀਜ਼ ਦੇਖਦੀ ਹੈ, ਉਹ ਬੰਦੇ ਕੋਲੇ ਉਹਦਾ ਫੋਨ ਨਹੀਂ ਹੁੰਦਾ। ਜਦੋਂ ਉਹ ਬੰਦੇ ਕੋਲੇ ਉਸਦਾ ਫੋਨ ਨਹੀਂ ਹੁੰਦਾ, ਉਹਦੇ ਘਰ ਦੇ ਵੀ ਕਹਿੰਦੇ ਨੇ ਵੀ ਇਹਦੇ ਕੋਲੇ ਇਹਦਾ ਫੋਨ ਨਹੀਂ, ਤਾਂ ਪੁਲਿਸ ਉਹਨੂੰ ਟਰੈਕਿੰਗ ਤੇ ਲਾ ਦਿੰਦੀ ਹੈ ਫੋਨ ਨੂੰ। ਤਾਂ ਕੀ ਹੁੰਦਾ ਹੈ, ਮਹੀਨੇ ਕੁ ਬਾਅਦ ਉਹ ਬੰਦੇ ਦਾ ਫੋਨ ਔਨ ਹੋ ਜਾਂਦਾ। ਜਦੋਂ ਉਹਦਾ ਫੋਨ ਔਨ ਹੁੰਦਾ ਤਾਂ ਪੁਲਿਸ ਉਹ ਫੋਨ ਨੂੰ ਟਰੈਕ ਕਰਦੀ ਹੋਈ ਲੋਕੇਸ਼ਨ ਤੇ ਪਹੁੰਚ ਜਾਂਦੀ ਹੈ ਤੇ ਇੱਕ ਬੰਦੇ ਨੂੰ ਫੜ ਲੈਂਦੀ ਹੈ। ਜਦੋਂ ਉਹ ਬੰਦੇ ਨੂੰ ਫੜਦੀ ਹੈ ਤਾਂ ਉਹਨੂੰ ਪੁੱਛਦੇ ਨੇ ਵੀ ਤੈਨੂੰ ਇਹ ਫੋਨ ਕਿੱਥੋਂ ਮਿਲਿਆ, ਵੀ ਤੈਨੂੰ ਪਤਾ ਤੈਨੂੰ ਕਿਉਂ ਚੱਕਿਆ? ਉਹ ਕਹਿੰਦਾ ਵੀ ਮੈਂ ਕਿਹੜਾ ਕੋਈ ਗਲਤੀ ਕੀਤੀ ਹੈ ਵੀ ਤੁਸੀਂ ਮੈਨੂੰ ਕਿਉਂ ਚੱਕਿਆ? ਤਾਂ ਪੁਲਿਸ ਕਹਿੰਦੀ ਹੈ ਵੀ ਇਹ ਜਿਹਦਾ ਫੋਨ ਹੈ ਉਹ ਬੰਦੇ ਦਾ ਕਤਲ ਹੋ ਗਿਆ, ਵੀ ਅਸੀਂ ਤੈਨੂੰ ਤਾਂ ਚੱਕਿਆ, ਤੂੰ ਦੱਸ ਵੀ ਤੈਂ ਕਤਲ ਕਰਿਆ, ਤੈਨੂੰ ਇਹ ਫੋਨ ਕਿੱਥੋਂ ਮਿਲਿਆ? ਤਾਂ ਉਹ ਕਹਿੰਦਾ ਵੀ ਇਹ ਮੈਨੂੰ ਜਿਹੜਾ ਫੋਨ ਹੈ ਇਹ ਇੱਕ ਬੰਦੇ ਨੇ ਮੈਨੂੰ ਸਸਤੇ ਰੇਟ 'ਚ ਦੇਤਾ ਸੀ, ਮੈਂ ਤਾਂ ਤਾਂ ਲੈ ਲਿਆ ਉਹ ਤੋਂ ਵੀ ਮੈਨੂੰ ਸਸਤੇ 'ਚ ਮਿਲ ਗਿਆ ਸੀ ਫੋਨ। ਜਦੋਂ ਪੁਲਿਸ ਨੂੰ ਉਹ ਬੰਦੇ ਫੋਨ ਦਾ ਦੇ ਟਰੈਕ ਕਰਦੇ ਉਹ ਬੰਦੇ ਤੱਕ ਜਾਂਦੇ ਨੇ, ਤਾਂ ਪੁਲਿਸ ਨੂੰ ਲੱਗਦਾ ਵੀ ਅਸੀਂ ਇਹ ਕੇਸ ਹੈ ਜਿਹੜਾ ਇਹ ਇੱਕ ਆਸਾਨ ਤਰੀਕੇ ਨਾਲ ਸੁਲਝਾ ਲਿਆ, ਵੀ ਇਹ ਕੇਸ ਸੋਲਵ ਹੋ ਗਿਆ। ਪਰ ਉਹ ਬੰਦਾ ਕਹਿੰਦਾ ਵੀ ਇਹ ਤਾਂ ਫੋਨ ਕਿਸੇ ਤੋਂ ਲਿਆ ਮੈਂ। ਤੇ ਪੁਲਿਸ ਫਿਰ ਉਹਨੂੰ ਕਹਿੰਦੀ ਆ ਵੀ ਤੂੰ ਕੀਹਤੋਂ ਲਿਆ? ਉਹ ਕਹਿੰਦਾ ਵੀ ਇੱਕ ਅਜੀਬ ਜਿਹਾ ਬੰਦਾ ਸੀ, ਜਿਹੜਾ ਹੈਗਾ ਬੰਦਾ ਸੀ ਪਰ ਕੱਪੜੇ ਬੁੜੀਆਂ ਵਾਲੇ ਪਾ ਕੇ ਰੱਖਦਾ ਸੀ। ਤੇ ਪੁਲਿਸ ਕਹਿੰਦੀ ਆ ਵੀ ਤੈਨੂੰ ਯਾਦ ਹੈ ਉਹਦਾ ਚਿਹਰਾ? ਉਹ ਕਹਿੰਦਾ ਵੀ ਹਾਂ ਯਾਦ ਹੈ। ਤੇ ਸਕੈਚ ਬਣਾਉਣ ਲੱਗ ਜਾਂਦਾ ਉਹ ਪੁਲਿਸ ਨੂੰ। ਉਹ ਬੰਦੇ ਦਾ ਜਦੋਂ ਸਕੈਚ ਬਣਾਉਂਦੇ ਨੇ, ਪੁਲਿਸ ਉਹਨੂੰ ਸਾਰੇ ਕਿਤੇ ਵੰਡ ਦਿੰਦੀ ਹੈ, ਹੋਰ ਪੁਲਿਸ ਸਟੇਸ਼ਨਾਂ 'ਚ ਲੋਕਾਂ ਨੂੰ ਵੀ ਵੰਡ ਦਿੰਦੀ ਹੈ, ਕੰਧਾਂ 'ਤੇ ਪੋਸਟ ਲਗਾ ਦਿੰਦੀ ਹੈ ਵੀ ਜੇ ਬੰਦੇ ਦਾ ਕਿਸੇ ਨੂੰ ਪਤਾ ਲੱਗੇ ਤਾਂ ਸਾਨੂੰ ਕਾਲ ਕਰਕੇ ਜ਼ਰੂਰ ਦੱਸਿਓ। ਤਾਂ ਜਦੋਂ ਸਮਾਂ ਬੀਤਦਾ, ਇੱਕ ਦਿਨ ਰੋਪੜ ਟੋਲ ਪਲਾਜ਼ੇ ਤੋਂ ਇੱਕ ਬੰਦਾ ਫੋਨ ਕਰਦਾ ਹੈ ਬਸ ਇਹ ਜਗ੍ਹਾ 'ਤੇ ਇਹ ਬੰਦਾ ਦੇਖਿਆ ਗਿਆ ਜਿਹਦੀ ਤੁਸੀਂ ਫੋਟੋ ਵਾਇਰਲ ਕੀਤੀ ਹੋਈ ਹੈ। ਤਾਂ ਪੁਲਿਸ ਉੱਥੇ ਪਹੁੰਚਦੀ ਹੈ। ਜਦੋਂ ਉਹ ਇੱਕ ਬੰਦੇ ਨੂੰ ਗ੍ਰਿਫਤਾਰ ਕਰਦੇ ਨੇ ਜਿਹਦੀ ਉਮਰ ਤੇਤੀ ਸਾਲਾਂ ਹੁੰਦੀ ਹੈ ਤੇ ਨਾਮ ਰਾਮ ਸਰੂਪ ਹੁੰਦਾ ਹੈ। ਤੇ ਪੁਲਿਸ ਨੂੰ ਹੁਣ ਹੁੰਦਾ ਵੀ ਸਾਡਾ ਕੇਸ ਸੋਲਵ ਹੋ ਗਿਆ, ਪਰ ਨਹੀਂ, ਇੱਕ ਉਹਨੂੰ ਬੰਦੇ ਨੂੰ ਫੜ ਕੇ ਉੱਥੇ ਬਹੁਤ ਅਹਿਮ ਖੁਲਾਸੇ ਹੋਏ ਸੀ ਵੀ ਇਹ ਇੱਕ ਨਹੀਂ, ਇਹ ਤਾਂ ਇੱਕ ਵੀ Gay ਬੰਦਾ ਹੈ ਜਿਹਨੇ ਇੱਕ ਦਾ ਕਤਲ ਨਹੀਂ ਕੀਤਾ, ਬਹੁਤ ਕਤਲ ਕੀਤੇ ਨੇ। ਤਾਂ ਉਹ ਕੌਣ ਸੀ ਰਾਮ ਸਰੂਪ? ਉਹ ਤੇਤੀ ਸਾਲਾਂ ਦਾ ਸੀ ਤੇ ਜਦੋਂ ਉਹ ਛੋਟਾ ਹੁੰਦਾ ਰਾਮ ਸਰੂਪ ਤਾਂ ਉਹ ਕੁੜੀਆਂ ਵਾਂਗੂ ਕੱਪੜੇ ਪਾਉਂਦਾ ਹੁੰਦਾ, ਉਹ 'ਚ ਕੁੜੀਆਂ ਦੇ ਕੁਛ ਲੱਛਣ ਹੁੰਦੇ ਨੇ, ਪਰ ਉਹ ਦੱਸਦਾ ਨਹੀਂ ਕਿਸੇ ਨੂੰ, ਘਰੇ ਕੁੜੀਆਂ ਵਰਗੇ ਕੱਪੜੇ ਪਾਉਂਦਾ ਹੁੰਦਾ, ਕਿਉਂਕਿ ਪਹਿਲਾਂ ਤੁਹਾਨੂੰ ਪਤਾ ਹੀ ਆਪਣੇ ਇਹ ਚੀਜ਼ਾਂ ਨੂੰ ਅਸੈਪਟ ਨਹੀਂ ਕਰਦੇ। ਤੇ ਹੌਲੀ ਹੌਲੀ ਜਦੋਂ ਉਹ ਵੱਡਾ ਹੁੰਦਾ, ਦਸਵੀਂ ਪਾਸ ਕਰਦਾ, ਤਾਂ ਘਰ ਦੇ ਸੋਚਦੇ ਨੇ ਵੀ ਇਹਦਾ ਵਿਆਹ ਕਰ ਦਈਏ। ਰਾਮ ਸਰੂਪ ਦਾ ਘਰ ਦੇ ਵਿਆਹ ਕਰ ਦਿੰਦੇ ਨੇ। ਵਿਆਹ ਤੋਂ ਬਾਅਦ ਉਹਦੇ ਤਿੰਨ ਬੱਚੇ ਵੀ ਹੋ ਜਾਂਦੇ ਨੇ। ਚਲੋ ਉਹ ਕੰਮਕਾਰ ਕਰਦਾ, ਇੱਥੇ ਪੈਸਾ ਇੰਨਾ ਨਹੀਂ ਬਣਦਾ, ਉਹ ਸੋਚਦਾ ਕਿ ਮੈਂ ਬਾਹਰ ਚਲਿਆ ਜਾਵਾਂ। ਉਹ ਦੁਬਈ ਚਲਾ ਜਾਂਦਾ ਕੰਮ ਕਰਨ ਲਈ। ਜਦੋਂ ਦੁਬਈ ਜਾਂਦਾ ਤਾਂ ਉਹਦਾ ਮੇਲ ਹੁੰਦਾ ਉੱਥੇ L G B T Q ਵਾਲਿਆਂ ਨਾਲ। ਉਹਨੂੰ ਲੱਗਦਾ ਵੀ ਇਹ ਉਹ ਬੰਦੇ ਨੇ, ਵੀ ਇਕੱਲਾ ਮੈਂ ਨਹੀਂ, ਹੋਰ ਬੰਦਿਆਂ 'ਚ ਵੀ ਮੇਰੇ ਕੁੜੀਆਂ ਵਾਲੇ ਲੱਛਣ ਨੇ, ਵੀ ਮੈਂ ਇਹਨਾਂ ਵਰਗੀ ਹਾਂ। ਉੱਥੇ ਉਹ ਉਹਨਾਂ ਦੇ ਕੰਟੈਕਟ 'ਚ ਆ ਜਾਂਦਾ ਤੇ ਫਿਰ ਉਹ ਕੀ ਕਰਦਾ, ਬਾਅਦ 'ਚੋਂ ਕੁਝ ਸਮਾਂ ਦੁਬਈ 'ਚ ਕੰਮ ਕਰਨ ਤੋਂ ਬਾਅਦ 'ਚੋਂ ਪੰਜਾਬ ਵਾਪਸ ਆ ਜਾਂਦਾ। ਜਦੋਂ ਉਹ ਪੰਜਾਬ ਵਾਪਸ ਆਉਂਦਾ, ਇੱਥੇ ਆ ਕੇ ਉਹ ਦਾਰੂ ਵਗੈਰਾ ਨਸ਼ੇ ਪੱਤੇ ਕਰਨ ਲੱਗ ਜਾਂਦਾ, ਆਪਦੀ ਘਰ ਵਾਲੀ ਨੂੰ ਵੀ ਕੁੱਟਦਾ। ਉਹ ਤੋਂ ਘਰ ਦੇ ਵੀ ਪਰੇਸ਼ਾਨ ਹੁੰਦੇ ਨੇ, ਰਿਸ਼ਤੇਦਾਰ ਵੀ ਤੇ ਗੁਆਂਢੀ ਵੀ। ਜਦੋਂ ਉਹ ਹਟਦਾ ਨਹੀਂ ਤਾਂ ਉਹਨੂੰ ਘਰੋਂ ਕੱਢ ਦਿੰਦੇ ਨੇ, ਘਰੋਂ ਬੇਦਖਲ ਲਿਖਾ ਦਿੰਦੇ ਨੇ, ਉਹ ਘਰੋਂ ਚਲਾ ਜਾਂਦਾ। ਫਿਰ ਉਹ ਕੀ ਕਰਦਾ, ਜਦੋਂ ਘਰੋਂ ਚਲਾ ਜਾਂਦਾ, ਕੁੜੀਆਂ ਵਾਂਗੂ ਕੱਪੜੇ ਪਾਉਣੇ ਸ਼ੁਰੂ ਕਰ ਦਿੰਦਾ, ਉਹ ਪ੍ਰੋਸਟੀਟਿਊਟ ਦਾ ਕੰਮ ਸ਼ੁਰੂ ਕਰ ਲੈਂਦਾ, ਆਪਣਾ ਧੰਦਾ ਚਲਾ ਲੈਂਦਾ। ਤੇ ਦਿਨ 'ਚ ਤਾਂ ਉਹ ਬੰਦਿਆਂ ਵਾਂਗੂ ਰਹਿੰਦਾ ਤੇ ਰਾਤ ਨੂੰ ਕੁੜੀਆਂ ਵਾਲੇ ਕੱਪੜੇ ਪਾ ਕੇ ਚੰਗੇ ਉਹਦੇ ਕਲਾਇੰਟ ਬਣ ਜਾਂਦੇ ਨੇ, ਵਧੀਆ ਪੈਸਾ ਕਮਾਉਣ ਲੱਗ ਜਾਂਦਾ। ਜਦੋਂ ਉਹ ਪੈਸਾ ਕਮਾਉਣ ਲੱਗ ਜਾਂਦਾ, ਤੁਹਾਨੂੰ ਪਤਾ ਹੈ ਹਰੇਕ ਥਾਂ ਤੇ ਕੁਝ ਚੰਗੇ ਬੰਦੇ ਵੀ ਮਿਲਦੇ ਨੇ ਤੇ ਮਾੜੇ ਵੀ। ਤਾਂ ਕੀ ਹੁੰਦਾ, ਇੱਕ ਦਿਨ ਉਹਨੂੰ ਬੰਦਾ ਮਿਲਦਾ ਜਿਹੜਾ ਕਿ ਉਹਨੂੰ ਪੈਸੇ ਨਹੀਂ ਦਿੰਦਾ, ਤੇ ਉਹ ਜਦੋਂ ਪੈਸੇ ਨਹੀਂ ਦਿੰਦਾ ਤਾਂ ਉਹ ਆਪਦੀ ਚੁੰਨੀ ਨਾਲ ਉਹਦਾ ਗਲ ਘੁੱਟ ਕੇ ਉੱਥੇ ਮਾਰ ਦਿੰਦਾ ਉਹਨੂੰ। ਜਦੋਂ ਉਹਨੂੰ ਮਾਰਦਾ, ਉਹਨੂੰ ਇੱਕ ਅਲੱਗ ਤਰ੍ਹਾਂ ਦੀ ਸੈਟੀਸਫੈਕਸ਼ਨ ਹੁੰਦੀ ਹੈ, ਇੱਕ ਸਕੂਨ ਮਿਲਦਾ ਹੈ ਅਲੱਗ ਤਰ੍ਹਾਂ ਦਾ, ਵੀ ਇਹ ਮੇਰੇ ਦੇ ਸਾਹਮਣੇ ਬੋਲ ਰਿਹਾ ਸੀ, ਇੱਕਦਮ ਹੁਣ ਚੁੱਪ ਕਰ ਗਿਆ। ਤੇ ਐਵੇਂ ਉਹ ਬੰਦੇ ਦਾ ਕਤਲ ਕਰ ਦਿੰਦਾ। ਤਾਂ ਫਿਰ ਉਹ ਪੁਲਿਸ ਨੂੰ ਦੱਸਦਾ ਵੀ ਮੈਂ ਇੱਕ ਨਹੀਂ, ਇਹ ਤਾਂ ਮੈਂ ਗਿਆਰਾਂ ਕਤਲ ਕਰੇ ਨੇ ਅਲੱਗ-ਅਲੱਗ ਬੰਦਿਆਂ ਦੇ, ਕਿਉਂਕਿ ਉਹਨੂੰ ਨਸ਼ੇ 'ਚ ਪਤਾ ਨਹੀਂ ਲੱਗਦਾ ਸੀ। ਜੇ ਕੋਈ ਬੰਦਾ ਉਹਦੇ ਨਾਲ ਲੜਦਾ ਸੀ ਤਾਂ ਉਹ ਪੈਸੇ ਦੇਣ ਤੋਂ ਇਨਕਾਰ ਕਰਦਾ ਸੀ, ਤਾਂ ਉਹ ਐਵੇਂ ਹੀ ਕਰਦਾ ਸੀ। ਐਵੇਂ ਉਹ ਢਾਬੇ ਦੇ ਮਾਲਕ ਨਾਲ ਹੋਇਆ ਸੀ। ਇੱਕ ਦਿਨ ਉਹ ਰਾਤ ਨੂੰ ਜਾਂਦਾ ਉੱਥੇ, ਕਿਉਂਕਿ ਢਾਬੇ ਵਾਲਾ ਉਹਦਾ ਕਲਾਇੰਟ ਸੀ। ਜਦੋਂ ਜਾਂਦਾ ਉੱਥੇ ਤਾਂ ਉਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ। ਉੱਥੇ ਵੀ ਉਹ ਉਵੇਂ ਹੀ ਕਰਦਾ, ਦਾਰੂ ਪੀਤੀ ਹੋਈ ਹੁੰਦੀ ਹੈ। ਉਹ ਬੰਦੇ ਦਾ, ਢਾਬੇ ਦੇ ਮਾਲਕ ਦਾ ਚੁੰਨੀ ਨਾਲ ਗਲਾ ਘੋਟ ਕੇ ਉਹਦੀ ਹੱਤਿਆ ਕਰ ਦਿੰਦਾ, ਉਹ ਕਤਲ ਕਰ ਦਿੰਦਾ ਉਹਦਾ, ਤੇ ਉੱਥੋਂ ਚਲਾ ਜਾਂਦਾ। ਪਰ ਇਸ 'ਚ ਉਹਨੇ ਇੱਕ ਗਲਤੀ ਕਰਤੀ ਸੀ, ਉਹਦਾ ਫੋਨ ਚੋਰੀ ਕਰਕੇ ਲੈ ਗਿਆ ਸੀ ਉਹ, ਬਾਕੀਆਂ ਦਾ ਕਿਸੇ ਦਾ ਫੋਨ ਚੋਰੀ ਨਹੀਂ ਕਰਿਆ ਸੀ ਉਹਨੇ। ਤਾਂ ਉਹ ਫੋਨ ਤੋਂ ਹੀ ਫੜਿਆ ਜਾਂਦਾ ਤੇ ਉਹ ਬਾਅਦ ਚੋਂ ਦੱਸਦਾ ਪੁਲਿਸ ਵਾਲਿਆਂ ਨੂੰ ਵੀ ਮੈਂ ਘਰੋਂ ਕੱਢਿਆ ਸੀ, ਵੀ ਇਹ ਮੇਰੇ ਨਾਲ ਵੀ ਮੈਂ ਐਵੇਂ ਨਹੀਂ ਮਾਰੇ, ਇਹ ਮੇਰੇ ਨਾਲ ਧੋਖਾ ਕਰਦੇ ਸੀ। ਉਹ ਜਦੋਂ ਬੰਦੇ ਨੂੰ ਮਾਰਦਾ ਸੀ ਤਾਂ ਉਹਦੀ ਪਿੱਠ ਤੇ ਧੋਖੇਬਾਜ਼ ਲਿਖ ਦਿੰਦਾ ਸੀ ਤੇ ਮਾਫੀ ਮੰਗਾਉਂਦਾ ਸੀ ਪੈਰੀਂ ਹੱਥ ਲਗਾ ਕੇ, ਜਿਹੜਾ ਉਹਨੇ ਪੁਲਿਸ ਨੂੰ ਦੱਸਿਆ ਵੀ ਮੈਂ ਉਹਨਾਂ ਨੂੰ ਐਵੇਂ ਨਹੀਂ ਮਾਰਿਆ, ਉਹ ਮੇਰੇ ਨਾਲ ਧੋਖਾ ਕਰਦੇ ਸੀ। ਤੇ ਫਿਰ ਹੁਣ ਉਹ ਬੰਦਾ ਪੁਲਿਸ ਨੇ ਫੜ ਲਿਆ ਸੀ, ਜੇਲ੍ਹ 'ਚ ਹੈ। ਦੇਖੋ ਕਿਵੇਂ ਇੱਕ Gay ਨੇ ਜਿਹੜਾ ਸੀਰੀਅਲ ਕਿੱਲਰ ਬਣ ਗਿਆ, ਜਿਹਨੇ ਅਠਾਰਾਂ ਮਹੀਨਿਆਂ 'ਚ ਗਿਆਰਾਂ ਕਤਲ ਕਰਤੇ ਆਪਦੀ ਸੈਟੀਸਫੈਕਸ਼ਨ ਕਰਕੇ ਵੀ ਮੈਨੂੰ ਬੰਦੇ ਨੂੰ ਚੁੱਪ ਕਰਾ ਕੇ ਜਾਂ ਮਾਰ ਕੇ ਮੈਨੂੰ ਸੈਟੀਸਫੈਕਸ਼ਨ ਮਿਲਦੀ ਹੈ, ਮੈਂ ਸੈਟੀਸਫਾਈ ਹੁੰਨਾ। ਸੋ ਇਹ ਸੀ ਤੇਤੀ ਸਾਲਾਂ ਦੇ ਰਾਮ ਸਰੂਪ ਦੀ ਕਹਾਣੀ। ਸੋ ਨਵੀਆਂ-ਨਵੀਆਂ ਵੀਡੀਓ ਲੈ ਕੇ ਮੈਂ ਤੁਹਾਨੂੰ ਮਿਲਦਾ ਰਹੂੰਗਾ। ਚੈਨਲ ਨੂੰ like and subscribe ਜਰੂਰ ਕਰਿਓ। ਮੈਂ ਤੁਹਾਡਾ ਆਪਣਾ ਪਰਮਿੰਦਰ ਸੰਧੂ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ ਜੀ।